ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। noval Hanne Hanne Patshahi, ਭਾਗ 17ਵਾਂ। ਸਾਖੀ sukha Singh ਕੀ ਸੁਨੀਏ ਮਨ ਚਿਤ ਲਾਇ। ਮਾੜੀ ਕੰਬੋਕੀ ਪਿੰਡ ਤਰਖਾਣਾਂ ਦੇ ਘਰ ਇੱਕ ਬਾਲ ਪੈਦਾ ਹੋਇਆ, ਜਿਸ ਦਾ ਨਾਂ sukha Singh ਰੱਖਿਆ ਗਿਆ। ਸਾਖੀ ਅੱਗੇ ਇਉਂ ਤੁਰੀ। ਉਹਨੀਂ ਦਿਨੀਂ ਪਿੰਡਾਂ ਵਿੱਚ ਭਾਵੇਂ ਚੋਰੀ ਦੀ ਹੀ ਸਹੀ, ਪਰ ਸਿੰਘਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਸਨ। ਫਲਾਣੀ ਥਾਂ ਮੁੱਠੀ ਭਰ ਸਿੰਘਾਂ ਨੇ ਸੈਂਕੜੇ ਪਠਾਣ ਮਾਰ ਦਿੱਤੇ ਜਾਂ ਕਿਤੇ ਹੋਰ ਇਕੱਲੇ ਸਿੰਘ ਨੇ ਮੁਗਲਾਂ ਦੇ ਘੋੜੇ ਲੁੱਟ ਲਿਆਂਦੇ। ਇਹ ਗੱਲ ਲੋਕਾਂ ਦੀ ਆਮ ਗੱਲਬਾਤ ਦਾ ਖਾਸ ਹਿੱਸਾ ਸਨ। ਸਿੰਘਾਂ ਦੀ ਸੂਰਬੀਰਤਾ ਬਾਰੇ ਸੁਣ ਕੇ sukha Singh ਦੇ ਮਨ ਵਿੱਚ ਖਾਲਸੇ ਪੰਥ ਵਿੱਚ ਸ਼ਾਮਲ ਹੋਣ ਦਾ ਚਾਅ ਪੈਦਾ ਹੋ ਗਿਆ ਤੇ ਉਸ ਨੇ ਅੰਮ੍ਰਿਤਸਰ ਸਾਹਿਬ ਜਾ ਕੇ ਖੰਡੇ ਬਾਟੇ ਦੀ ਪੌਲ ਲੈ ਲਈ। ਬਾਟਾ ਤਿਆਰ ਕਰਨ ਵਾਲੇ ਪੰਜਾਂ ਸਿੰਘਾਂ ਵਿੱਚ ਭਾਈ ਮਨੀ ਸਿੰਘ ਵੀ ਸ਼ਾਮਲ ਸਨ। 12 ਸਾਲਾਂ ਦੇ sukha Singh ਦਾ ਮਾਪਿਆਂ ਵਿਆਹ ਕਰ ਦਿੱਤਾ, ਭਾਵੇਂ ਮੁਕਲਾਵਾ ਅਜੇ ਨਹੀਂ ਲਿਆਂਦਾ ਸੀ। ਜਿੱਥੇ ਵੀ ਕਿਤੇ ਸਿੰਘਾਂ ਦੇ ਦੀਵਾਨ ਦੀ ਦੱਸ ਪੈਂਦੀ, sukha Singh ਜ਼ਰੂਰ ਪਹੁੰਚਦਾ। ਉਹਨੀਂ ਦਿਨੀਂ ਆਸਾ ਦੀ ਵਾਰ ਦੀ ਚੌਂਕੀ ਸਿੰਘ ਵੱਖ-ਵੱਖ ਥਾਈਂ ਲਾਉਂਦੇ ਸਨ। sukha Singh ਆਸਾ ਕੀ ਵਾਰ ਦਾ ਕੀਰਤਨ ਸੁਣਨ ਜਾਣ ਲੱਗਾ। ਸਿੰਘਾਂ ਵਿੱਚ ਪਛਾਣ ਵਧਣ ਲੱਗੀ ਤੇ ਸਿੰਘ ਘਰ ਵੀ ਆਉਣ ਜਾਣ ਲੱਗ ਪਏ। ਘਰ ਆਏ ਸਿੰਘਾਂ ਦੀ ਜੀ ਜਾਨ ਨਾਲ ਸੇਵਾ ਕਰਦਾ, ਲੰਗਰ ਪਾਣੀ ਚਾਅ ਨਾਲ ਛਕਾਉਂਦਾ। ਜੇ ਸਿੰਘਾਂ ਦੇ ਹਮਾਇਤੀਆਂ ਦੀ ਗਿਣਤੀ ਪਿੰਡਾਂ ਵਿੱਚ ਸੀ ਤਾਂ ਮੁਗਲਾਂ ਦੇ ਚੁਗਲ ਵੀ ਘੱਟ ਨਹੀਂ ਸਨ। ਕਿਸੇ ਨੇ ਦਰੋਗੇ ਨੂੰ ਜਾ ਲੂਤੀ ਲਾਈ ਤੇ ਸਿਪਾਹੀ sukha Singh ਨੂੰ ਫੜਨ ਲਈ ਆ ਗਏ। ਕੁਦਰਤਨ ਉਸ ਦਿਨ sukha Singh ਘਰ ਨਹੀਂ ਸੀ, ਪਰ ਮਾਪਿਆਂ ਨੂੰ ਚੇਤਾਵਨੀ ਜ਼ਰੂਰ ਮਿਲ ਗਈ ਸੀ ਕਿ ਆਪਣੇ ਪੁੱਤਰ ਨੂੰ ਨੱਥ ਪਾਉਣ। sukha Singh ਹੁਣ ਘਰ ਛੱਡ ਕੇ ਸਿੰਘਾਂ ਦੇ ਜਥੇ ਵਿੱਚ ਰਹਿਣ ਲੱਗ ਪਿਆ। ਮਾਤਾ-ਪਿਤਾ ਲਈ ਸਗੋਂ ਹੋਰ ਪਰੇਸ਼ਾਨੀ ਦਾ ਸਬੱਬ ਬਣ ਗਿਆ ਕਿ ਪੁੱਤਰ ਘਰ ਹੀ ਤਿਆਗ ਗਿਆ ਹੈ। ਉਹਨਾਂ sukha Singh ਨੂੰ ਲੱਭ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਤੂੰ ਵਾਪਸ ਘਰ ਪਰਤ ਆ ਪੁੱਤਰਾ, ਆਪਾਂ ਕੰਮੀ ਕਮੀਨ ਲੋਕ ਹਾਂ, ਸਾਡਾ ਸਿੰਘਾਂ ਨਾਲ ਕੀ ਕੰਮ, ਅਸੀਂ ਖਾਲਸੇ ਬਣ ਕੇ ਕੀ ਲੈਣਾ ਹੈ, ਮਾਪੇ ਬੋਲੇ। ਮਹਾਰਾਜ ਕਹਿ ਗਏ ਹਨ ਕਿ ਪਾਤਸ਼ਾਹੀ ਖਾਲਸੇ ਨੂੰ ਦੇਣੀ ਹੈ, ਸੋ ਖਾਲਸੇ ਦਾ ਦਾਅਵਾ ਹੈ ਰਾਜ ਭਾਗ ਉੱਤੇ, sukha Singh ਨੇ ਜਵਾਬ ਦਿੱਤਾ। ਅਸੀਂ ਗਰੀਬਾਂ ਨੇ ਕੀ ਪਾਤਸ਼ਾਹੀਆਂ ਲੈਣੀਆਂ ਨੇ ਸੁੱਖਿਆ, ਅਸੀਂ ਰੋਜ਼ ਕਮਾ ਕੇ ਖਾਣ ਵਾਲੇ ਲੋਕ ਹਾਂ, ਗਰੀਬਾਂ ਨੂੰ ਦੋ ਡੰਗ ਰੋਟੀ ਬਥੇਰੀ, ਪਾਤਸ਼ਾਹੀਆਂ ਸਾਂਭਣ ਪਾਤਸ਼ਾਹੀਆਂ ਵਾਲੇ, ਪਿਤਾ ਬੋਲਿਆ। ਮੁਗਲਾਂ ਦੀ ਸਲਤਨਤ 4 ਦਿਨਾਂ ਦੀ ਪ੍ਰਾਹੁਣੀ ਹੈ, ਖਾਲਸੇ ਨੇ ਤਖਤਾ ਪਲਟ ਦੇਣਾ ਹੈ ਤੇ ਆਪ ਰਾਜ ਕਰਨਾ ਹੈ, sukha Singh ਕਿਤੇ ਹੋਰ ਖਲੋਤਾ ਸੀ। ਰਾਜ ਭਾਗ ਜੇ ਲੈ ਵੀ ਲਿਆ ਤਾਂ ਕਰਨਾ ਤਾਂ ਜੱਟਾਂ ਨੇ ਹੈ ਪੁੱਤਰਾ, ਉਹਨਾਂ ਦਾ ਹੀ ਹੱਕ ਹੈ, ਤਰਖਾਣਾਂ ਨੂੰ ਕੌਣ ਬਾਦਸ਼ਾਹ ਬਣਨ ਦਿੰਦਾ ਹੈ? ਆਪਾਂ ਨੂੰ ਨਿੱਤ ਦੀ ਮਜ਼ਦੂਰੀ ਮਿਲਦੀ ਰਹੇ ਉਹ ਬਹੁਤ ਹੈ, ਅਸੀਂ ਉਸੇ ਵਿੱਚ ਹੀ ਪਾਤਸ਼ਾਹ ਹਾਂ।
ਇਸੇ ਤਰ੍ਹਾਂ ਮਾਪੇ ਕਿੰਨਾ ਚਿਰ sukha Singh ਨੂੰ ਸਮਝਾਉਂਦੇ ਰਹੇ। ਹੋਰ ਕੋਈ ਚਾਰਾ ਨਾ ਚੱਲਦਾ ਦੇਖ ਕੇ ਉਸ ਨੇ ਜਥੇਦਾਰ ਨੂੰ ਕਿਹਾ ਕਿ ਇਸ ਦਾ ਵਿਆਹ ਹੋ ਚੁੱਕਾ ਹੈ, ਮੁਕਲਾਵੇ ਵਾਲੀ ਇਹਨੂੰ ਪੇਕੇ ਬੈਠੀ ਉਡੀਕ ਰਹੀ ਹੈ। ਬੱਸ ਇੱਕ ਵਾਰ ਮੁਕਲਾਵਾ ਲੈ ਆਵੇ, ਫੇਰ ਭਾਵੇਂ ਪਰਤ ਕੇ ਇੱਥੇ ਹੀ ਆ ਜਾਵੇ। ਜਥੇਦਾਰ ਦੇ ਹੁਕਮ ਦੇ ਬੱਧੇ sukha Singh ਨੂੰ ਉਹਨਾਂ ਘਰ ਲੈ ਆਂਦਾ। ਰਾਤ ਨੂੰ ਮਾਪਿਆਂ ਨੇ ਸੁੱਖੇ ਵਿੱਚ ਕੋਈ ਨਸ਼ਾ ਮਿਲਾ ਕੇ ਪਿਆ ਦਿੱਤਾ ਤੇ sukha Singh ਦੀ ਸੁੱਧ-ਬੁੱਧ ਜਾਂਦੀ ਰਹੀ। ਜਦ ਉਹ ਨਸ਼ੇ ਵਿੱਚ ਬੇਹੋਸ਼ ਹੋ ਗਿਆ ਤਾਂ ਨਾਈ ਸੱਦ ਕੇ ਉਸ ਦੇ ਕੇਸ ਕਤਲ ਕਰਵਾ ਦਿੱਤੇ। ਕਿੱਥੇ ਤਾਂ ਸਵੇਰ ਨੂੰ sukha Singh ਨੂੰ ਸੁਰਤ ਆਉਣੀ ਸੀ, ਪਰ ਭਾਣਾ ਵਾਪਰਿਆ ਦੇਖ ਕੇ ਉਸ ਦੀ ਸੁਰਤ ਤਾਂ ਸਗੋਂ ਹੋਰ ਜਾਂਦੀ ਰਹੀ। ਉਸ ਦੀਆਂ ਅੱਖਾਂ ਵਿੱਚੋਂ ਮਾਪਿਆਂ ਲਈ ਕ੍ਰੋਧ ਦਿਸ ਰਿਹਾ ਸੀ। Sukha Singh ਨੂੰ ਕੁਝ ਵੀ ਨਹੀਂ ਸੁੱਝਿਆ ਤੇ ਉਸ ਨੇ ਘਰੋਂ ਭੱਜ ਕੇ ਪਿੰਡ ਦੇ ਖੂਹ ਵਿੱਚ ਛਾਲ ਮਾਰ ਦਿੱਤੀ। ਕੋਲ ਖਲੋਤੇ ਲੋਕਾਂ ਨੇ ਬਚਾਉਣ ਲਈ ਰੱਸਾ ਖੂਹ ਵਿੱਚ ਲਮਕਾਇਆ, ਪਰ ਸਿੰਘ ਨੇ ਬਚਣ ਲਈ ਤਾਂ ਛਾਲ ਮਾਰੀ ਹੀ ਨਹੀਂ ਸੀ, ਸੋ ਉਸ ਨੇ ਰੱਸਾ ਨਾ ਫੜਿਆ। ਉਹ ਤਾਂ ਸਗੋਂ ਪੁੱਠਾ ਸਿੱਧਾ ਹੋ ਕੇ ਡੁੱਬਣ ਦੀ ਕੋਸ਼ਿਸ਼ ਕਰ ਰਿਹਾ ਸੀ। sukha Singh ਦੇ ਭਰਾ ਨੇ ਉਸ ਨੂੰ ਬਚਾਉਣ ਲਈ ਛਾਲ ਮਾਰੀ, ਪਰ sukha Singh ਬਾਹਰ ਆਉਣ ਲਈ ਤਿਆਰ ਨਹੀਂ ਸੀ। ਇੰਨੇ ਨੂੰ ਇੱਕ ਸਿੰਘ ਖੂਹ ਕੋਲ ਆਇਆ ਤੇ ਰੌਲੇ ਦਾ ਕਾਰਨ ਪੁੱਛਿਆ। ਲੋਕਾਂ ਨੇ ਹਕੀਕਤ ਖੋਲ੍ਹ ਕੇ ਦੱਸੀ। ਪਤਿਤ ਹੋ ਕੇ ਮਰਨ ਨਾਲੋਂ ਚੰਗਾ ਹੈ ਗੁਰਸਿੱਖੀ ਕਮਾ ਕੇ ਦੇਹ ਦਾ ਤਿਆਗ ਕਰ। ਇਸ ਤਰ੍ਹਾਂ ਖੂਹ ਵਿੱਚ ਡੁੱਬ ਕੇ ਮਰਨਾ ਤੇਰੇ ਜਿਹੇ ਚੋਬਰ ਨੂੰ ਨਹੀਂ ਸੋਭਦਾ। ਮਰਨਾ ਹੈ ਤਾਂ ਕਿਸੇ ਤੁਰਕ ਦੇ ਸਿਰ ਚੜ੍ਹ ਕੇ ਮਰ। ਹਕੂਮਤ ਨਾਲ ਟੱਕਰ ਲੈ ਕੇ ਸ਼ਹਾਦਤ ਪ੍ਰਾਪਤ ਕਰ। ਲੋਕਾਂ ਉੱਤੇ ਜ਼ੁਲਮ ਕਰਨ ਵਾਲੇ ਕਿਸੇ ਦੁਸ਼ਟ ਦਾ ਸੋਧਾ ਲਾ। ਲੋੜਵੰਦਾਂ ਦੀ ਸੇਵਾ ਕਰਕੇ ਸਿੱਖੀ ਕਮਾ। ਸਿੱਖ ਇਹ ਬਚਨ ਬੋਲਦਾ ਹੋਇਆ ਅੱਗੇ ਲੰਘ ਗਿਆ ਤੇ sukha Singh ਨੂੰ ਰਾਹ ਦਿਖਾ ਗਿਆ। ਉਹ ਸੋਚਣ ਲੱਗਾ ਕਿ ਉਸਨੇ ਤਾਂ ਮਰਨਾ ਮਿੱਥ ਕੇ ਹੀ ਖੂਹ ਵਿੱਚ ਛਾਲ ਮਾਰੀ ਸੀ, ਪਰ ਜੇ ਮੌਤ ਨਹੀਂ ਆਈ ਤਾਂ ਜ਼ਰੂਰ ਕੋਈ ਕਾਰਨ ਹੋਵੇਗਾ। ਕੀ ਪਤਾ ਮਹਾਰਾਜ ਮੇਰੇ ਕੋਲੋਂ ਕੋਈ ਵੱਡੀ ਸੇਵਾ ਲੈ ਲੈਣ। ਕਿਉਂ ਮੈਂ ਇੱਥੇ ਆਪਣੀ ਜਾਨ ਵਿਅਰਥ ਗਵਾਵਾਂ? ਕਿਉਂ ਨਾ ਸ਼ਹਾਦਤ ਕਮਾਉਣ ਦਾ ਉੱਦਮ ਕਰਾਂ? ਇਸੇ ਖਿਆਲਾਂ ਨੇ sukha Singh ਨੂੰ ਖੂਹ ਵਿੱਚੋਂ ਬਾਹਰ ਕੱਢ ਲਿਆਂਦਾ। ਪਿੰਡ ਦੇ ਪੰਚ ਦੀ ਨਸਲੀ ਘੋੜੀ ਲੈ ਕੇ ਉਹ ਜੰਗਲ ਵਿੱਚ ਡੇਰੇ ਲਾਈ ਬੈਠੇ ਬਾਬਾ ਸ਼ਾਮ ਸਿੰਘ ਦੇ ਜਥੇ ਵਿੱਚ ਸ਼ਾਮਲ ਹੋ ਗਿਆ। ਬਾਬਾ ਸ਼ਾਮ ਸਿੰਘ ਤੋਂ ਹੀ ਉਸਨੇ ਖੰਡੇ ਦੀ ਪੌਲ ਮੁੜ ਲੈ ਲਈ। ਛੋਟੇ ਭੁਝੰਗੀ ਦੀ ਦ੍ਰਿੜਤਾ ਦੇਖ ਕੇ ਬਾਬਾ ਸ਼ਾਮ ਸਿੰਘ ਦਾ ਉਸ ਨਾਲ ਬਹੁਤ ਪਿਆਰ ਪੈ ਗਿਆ। sukha Singh ਦੇ ਮਨ ਵਿੱਚ ਫੁਰਨਾ ਆਇਆ ਕਿ ਪਿੰਡ ਦੇ ਪੰਚ ਦੀ ਜਿਹੜੀ ਘੋੜੀ ਪਾਣੀ ਪਿਆਉਣ ਦੇ ਬਹਾਨੇ ਭਜਾ ਲਿਆਂਦੀ ਹੈ, ਉਸ ਦੀ ਕੀਮਤ ਜ਼ਰੂਰ ਪਿੰਡ ਭੇਜਣੀ ਚਾਹੀਦੀ ਹੈ। ਉਸ ਨੇ ਸਿਰ ਉੱਤੇ ਜਟਕਾ ਜਿਹਾ ਮੜਾਸਾ ਮਾਰਿਆ ਤੇ ਲਾਹੌਰ ਨੂੰ ਚੱਲ ਪਿਆ। ਛੋਟੇ ਖਿੱਲਰੇ ਕੇਸ ਮੰਡਾਸੇ ਵਿੱਚੋਂ ਬਾਹਰ ਦਿਸ ਰਹੇ ਸਨ। ਇਸ ਤਰ੍ਹਾਂ ਜੱਟ ਬੂਟਾਂ ਵਾਲੇ ਭੇਸ ਵਿੱਚ ਉਸ ਨੂੰ ਕੋਈ ਵੀ ਸਿੰਘ ਕਰਕੇ ਪਛਾਣ ਨਾ ਸਕਿਆ। ਘੋੜੀ ਲੈ ਕੇ ਉਹ ਸੁਨਿਆਰਿਆਂ ਦੇ ਇੱਕ ਬਾਜ਼ਾਰ ਵਿੱਚ ਵੜ ਗਿਆ। ਸੋਨੇ ਦੀਆਂ ਮੋਹਰਾਂ ਨਾਲ ਭਰੀਆਂ ਥੈਲੀਆਂ ਲੈ ਕੇ ਲੋਕ ਇੱਧਰ-ਉੱਧਰ ਜਾ ਰਹੇ ਸਨ। ਇੱਕ ਵਪਾਰੀ ਦੇ ਮੋਢੇ ਪਈ ਮੋਹਰਾਂ ਦੀ ਥੈਲੀ ਖੋਹ ਕੇ sukha Singh ਨੇ ਘੋੜੇ ਦੀ ਪਿੱਠ ਉੱਤੇ ਧਰ ਲਈ ਤੇ ਪਲਾਂ ਵਿੱਚ ਹੀ ਅੱਖਾਂ ਤੋਂ ਓਹਲੇ ਹੋ ਗਿਆ।
ਜਦੋਂ ਨੂੰ ਬਾਜ਼ਾਰ ਵਿੱਚ ਰੌਲਾ ਪਿਆ, ਉਦੋਂ ਨੂੰ ਤਾਂ ਲਾਹੌਰ ਪਾਰ ਕਰ ਜੰਗਲ ਵਿੱਚ ਪ੍ਰਵੇਸ਼ ਕਰ ਗਿਆ ਸੀ। ਉਸ ਨੇ ਸਿੰਘਾਂ ਤੋਂ ਘੋੜੀ ਦਾ ਮੁੱਲ ਪਵਾਇਆ ਤਾਂ ਸਭ ਨੇ ਲਗਭਗ 300 ਦੀ ਕੀਮਤ ਤੈਅ ਕੀਤੀ। ਉਸ ਨੇ 300 ਰੁਪਈਆ ਪਿੰਡ ਦੇ ਪੰਚ ਨੂੰ ਭੇਜਿਆ ਤੇ ਨਾਲ ਹੀ ਸੁਨੇਹਾ ਵੀ ਕਿ ਪਿੰਡੋਂ ਕਾਹਲੀ ਨਾਲ ਨਿਕਲਣ ਕਰਕੇ ਕੋਈ ਹੋਰ ਚਾਰਾ ਨਹੀਂ ਸੀ, ਸੋ ਉਸ ਨੂੰ ਘੋੜੀ ਚੋਰੀ ਲਿਜਾਣੀ ਪਈ। ਬਾਕੀ ਬਚਦੀ ਮਾਇਆ ਉਸ ਨੇ ਖਾਲਸੇ ਦੇ ਲੰਗਰ ਵਿੱਚ ਪਾ ਦਿੱਤੀ। ਇਸੇ ਤਰ੍ਹਾਂ ਜਦ ਵੀ ਕਦੇ ਖਾਲਸੇ ਨੂੰ ਮਾਇਆ ਦੀ ਕੋਈ ਤੰਗੀ ਆਉਂਦੀ ਤਾਂ sukha Singh ਇਕੱਲਾ ਹੀ ਚੁੱਪ ਚਪੀਤੇ ਜਿਹੇ ਲਾਹੌਰ ਦਾ ਗੇੜਾ ਮਾਰ ਆਉਂਦਾ। ਕਈ ਵਾਰ ਸਿਪਾਹੀਆਂ ਨਾਲ ਝੜਪਾਂ ਵੀ ਹੋ ਜਾਂਦੀਆਂ, ਫਿਰ ਉਹ ਮੋਹਰਾਂ ਦੇ ਨਾਲ ਘੋੜੇ ਵੀ ਲੈ ਆਉਂਦਾ। ਸ਼ਸਤਰ ਵਿੱਦਿਆ ਵਿੱਚ sukha Singh ਨੇ ਮੁਹਾਰਤ ਹਾਸਲ ਕਰ ਲਈ ਸੀ। ਬੰਦੂਕ ਚਲਾਉਣ ਵਿੱਚ ਤਾਂ ਉਹ ਉਸਤਾਦ ਹੋ ਗਿਆ ਸੀ। ਤੀਰ ਦਾ ਨਿਸ਼ਾਨਾ ਵੀ ਉਸ ਦਾ ਅਚੂਕ ਸੀ। ਨੇਜਾ, ਸੇਲਾ, ਬਰਛੀ, ਕਟਾਰ, ਤਲਵਾਰ, ਗੱਲ ਕੀ ਕੋਈ ਐਸਾ ਸ਼ਸਤਰ ਨਹੀਂ ਸੀ ਜਿਸ ਵਿੱਚ ਉਸ ਨੂੰ ਕੋਈ ਟੱਕਰ ਦੇ ਸਕੇ। ਤੁਰਕਾਂ ਤੇ ਉਹਨਾਂ ਦੇ ਟੁੱਕੜ-ਬੋਚਾਂ ਵਿੱਚ sukha Singh ਸੂਰਬੀਰਤਾ ਦਾ ਤਾਜ ਦੇ ਨਾਮ ਨਾਲ ਮਸ਼ਹੂਰ ਹੋ ਗਿਆ। ਹਾਰ ਨੇ ਤਾਂ ਕਦੇ ਉਸ ਨੂੰ ਮੂੰਹ ਹੀ ਨਹੀਂ ਦਿਖਾਇਆ ਸੀ, ਜਿੱਤ ਨੇ ਕਦੇ ਉਸ ਤੋਂ ਪਿੱਠ ਨਹੀਂ ਵਾਈ ਸੀ। ਖਾਲਸੇ ਦੇ ਸਜੇ ਦੀਵਾਨ ਵਿੱਚ sukha Singh ਨੂੰ ਆਦਰ ਨਾਲ ਮੋਹਰਲੀ ਕਤਾਰ ਵਿੱਚ ਬਿਠਾਇਆ ਜਾਂਦਾ, ਪਰ ਉਹ ਪੱਖੇ ਦੀ ਸੇਵਾ ਕਰਕੇ ਖੁਸ਼ੀ ਪਾਉਂਦਾ। ਤਿਹਾਏ ਸਿੰਘਾਂ ਲਈ ਪਾਣੀ ਦੀਆਂ ਮਸ਼ਕਾਂ ਭਰ-ਭਰ ਕੇ ਲਿਆਉਂਦਾ। ਸਰਦੀਆਂ ਵਿੱਚ ਜਥਿਆਂ ਲਈ ਲੱਕੜਾਂ ਤੇ ਹੋਰ ਬਾਲਣ ਦੀ ਸੇਵਾ ਕਰਦਾ। ਤੁਰਕਾਂ ਦੇ ਖਜ਼ਾਨੇ ਲੁੱਟ ਕੇ ਖਾਲਸੇ ਦੇ ਲੰਗਰਾਂ ਨੂੰ ਚੱਤੇ ਪਹਿਰ ਜਾਰੀ ਰੱਖਦਾ। ਥੱਕੇ ਸਿੰਘਾਂ ਦੇ ਸਰੀਰ ਮੰਡਦਾ, ਪਾਣੀ ਨਾਲ ਪੈਰ ਧੁਵਾਉਂਦਾ। ਸਿੰਘਾਂ ਦੇ ਦਾਤਣ ਕੁਰਲਾ ਕਰਨ ਵੇਲੇ ਪਾਣੀ ਦਾ ਗੜਵਾ ਫੜ ਕੇ ਕੋਲ ਖਲੋਤਾ ਰਹਿੰਦਾ। ਸਿੰਘਾਂ ਦੇ ਇਸ਼ਨਾਨ ਲਈ ਪਾਣੀ ਦੇ ਡੋਲੂ ਭਰ-ਭਰ ਲਿਆਉਂਦਾ। ਇੱਥੋਂ ਤੱਕ ਕਿ ਬਜ਼ੁਰਗ ਸਿੰਘਾਂ ਦੇ ਕਛਹਿਰੇ ਵੀ ਆਪ ਧੋ ਕੇ ਸੁਕਾਉਂਦਾ। sukha Singh ਕੀਰਤਨ ਵੀ ਕਮਾਲ ਕਰਦਾ ਸੀ। ਰਬਾਬ ਉੱਤੇ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਸੰਗਤਾਂ ਨੂੰ ਆਸਾ ਕੀ ਵਾਰ ਸਰਵਣ ਕਰਵਾਉਂਦਾ। ਜੰਗੀ ਕਮਰਕੱਸਾ sukha Singh ਦੇ ਹਰ ਵੇਲੇ ਕੱਸਿਆ ਰਹਿੰਦਾ ਸੀ। ਕਿਸੇ ਵੀ ਮਾਰ ਉੱਤੇ ਜਾਣ ਵੇਲੇ ਸਿੰਘਾਂ ਵਿੱਚ ਉਹ ਸਭ ਤੋਂ ਮੋਹਰੇ ਹੁੰਦਾ। ਜਥੇ ਵਿੱਚ sukha Singh ਦਾ ਸਤਿਕਾਰ ਬਹੁਤ ਵਧ ਗਿਆ ਸੀ। ਆਪਣੇ ਪੁੱਤਰਾਂ-ਪੋਤਰਿਆਂ ਨੂੰ ਮਿਲਣ ਆਏ ਮਾਪੇ sukha Singh ਨੂੰ ਮਿਲੇ ਬਿਨਾਂ ਘਰ ਨਾ ਪਰਤਦੇ। ਉਸ ਨੂੰ ਘਰ ਚਰਨ ਪਾਉਣ ਲਈ ਸੱਦਾ ਵੀ ਦਿੰਦੇ। sukha Singh ਦੇ ਮਾਤਾ-ਪਿਤਾ ਵੀ ਕਦੇ-ਕਦੇ ਮਿਲਣ ਆ ਜਾਂਦੇ। ਹਰ ਵਾਰ ਉਹ ਉਸ ਨੂੰ ਸਿੰਘਾਂ ਤੋਂ ਕਹਾਉਂਦੇ ਕਿ ਮੁਕਲਾਵੇ ਵਾਲੀ ਉਡੀਕਦੀ ਹੈ, ਮੁਕਲਾਵਾ ਲੈ ਆਵੇ। ਪਰ sukha Singh ਕੋਰੀ ਨਾਂਹ ਕਰ ਦਿੰਦਾ ਤੇ ਉਹਨਾਂ ਨੂੰ ਪਿਛਲਾ ਵਾਕਾ ਚੇਤੇ ਕਰਾਉਂਦਾ। ਮਾਪੇ ਆਪਣੇ ਕੀਤੇ 'ਤੇ ਸ਼ਰਮਸਾਰ ਹੁੰਦੇ। ਜਦੋਂ ਕਈ ਵਾਰ ਮਾਪੇ ਨਿੰਮੋਝੂਣੇ ਹੋ ਕੇ ਵਾਪਸ ਪਰਤੇ ਤਾਂ ਜਥੇਦਾਰ ਬਾਬਾ ਸ਼ਾਮ ਸਿੰਘ ਜੀ ਨੇ sukha Singh ਨੂੰ ਬੁਲਾ ਕੇ ਕਿਹਾ, "ਦੇਖ ਪੁੱਤਰਾ, ਹੁਣ ਤੂੰ ਬਲੀ ਸੂਰਮਾ ਹੈ, ਕੋਈ ਧੱਕਾ ਨਹੀਂ ਕਰ ਸਕਦਾ ਤੇਰੇ ਨਾਲ। ਪਰ ਹਰ ਵਾਰ ਮਾਪੇ ਖਾਲਸੇ ਦੇ ਦਰਬਾਰੋਂ ਖਾਲੀ ਹੱਥ ਪਰਤਦੇ ਹਨ। ਸਾਥੋਂ ਦੇਖ ਨਹੀਂ ਹੁੰਦੇ। ਜਾ ਮੇਰਾ ਸ਼ੇਰ, ਮੁਕਲਾਵਾ ਲੈ ਕੇ ਵਾਪਸ ਪਰਤ ਆਵੀਂ।"
ਸਤ ਬਚਨ ਬਾਬਾ ਜੀ, ਕਹਿ ਕੇ sukha Singh ਮੁਕਲਾਵਾ ਲੈਣ ਚਲਾ ਗਿਆ। ਪਰ ਉਹ ਘਰ ਰਹਿੰਦਾ ਨਹੀਂ ਸੀ। ਕਦੇ ਕਿਤੇ ਹਨੇਰ ਸਵੇਰ ਗੇੜ ਮਾਰ ਲਾਉਂਦਾ ਸੀ, ਬਾਕੀ ਸਾਰਾ ਸਮਾਂ ਜਥੇ ਦੀ ਸੇਵਾ ਵਿੱਚ ਹੀ ਗੁਜ਼ਾਰਦਾ। ਕੁਝ ਸਮਾਂ ਪਾ ਕੇ sukha Singh ਦੇ ਘਰ ਬੱਚੀ ਨੇ ਜਨਮ ਲਿਆ। ਉਹਨੀਂ ਦਿਨੀਂ ਪਿੰਡਾਂ ਵਿੱਚ ਕੁੜੀਆਂ ਜੰਮਦੀਆਂ ਨੂੰ ਹੀ ਮਾਰ ਦਿੰਦੇ ਸਨ। ਕਈ ਇਸ ਡਰੋਂ ਕਿ ਤੁਰਕ ਨਾ ਚੁੱਕ ਕੇ ਲੈ ਜਾਣ ਤੇ ਬਾਕੀ ਇਸ ਕਰਕੇ ਕਿ ਵਿਆਹੁਣੀ ਪਵੇਗੀ, ਖਰਚਾ ਕਰਵਾਏਗੀ। ਹੁਣ ਇਹ ਤਾਂ ਪ੍ਰਮਾਤਮਾ ਜਾਣਦਾ ਹੈ ਕਿ ਕਿਵੇਂ ਤੇ ਕਿਹਨੇ, ਪਰ sukha Singh ਦੀ ਧੀ ਵੀ ਜੰਮਦੀ ਮਰ ਗਈ। ਪਤਾ ਨਹੀਂ ਆਪਣੀ ਮੌਤ ਜਾਂ ਕਿਸੇ ਨੇ ਆਪ ਮਾਰ ਦਿੱਤੀ। ਇਹ ਗੱਲ ਪੰਥ ਕੋਲ ਪੁੱਜ ਗਈ ਕਿ sukha Singh ਦੀ ਧੀ ਨੂੰ ਜੰਮਦੀ ਨੂੰ ਮਾਰ ਦਿੱਤਾ ਗਿਆ ਹੈ। ਸਿੰਘਾਂ ਨੇ sukha Singh 'ਤੇ ਕੁੜੀਮਾਰ ਦਾ ਦੋਸ਼ ਲਾਇਆ ਤੇ ਉਸ ਦੇ ਲੰਗਰਾਂ ਵਿੱਚ ਵੜਨ ਉੱਤੇ ਪਾਬੰਦੀ ਲਾ ਦਿੱਤੀ। ਉਸ ਦਾ ਭਾਂਡਾ ਖਾਲਸਾ ਪੰਥ ਨੇ ਵੱਖ ਕਰ ਦਿੱਤਾ। ਇਹ ਖਾਲਸੇ ਦੀ ਰੀਤ ਹੈ ਕਿ ਨੜੀਮਾਰ ਤੇ ਕੁੜੀਮਾਰ ਨਾਲ ਕੋਈ ਮੇਲ ਮਿਲਾਪ ਨਹੀਂ ਰੱਖਣਾ। ਉਹੀ sukha Singh ਜੋ ਦੀਵਾਨ ਵਿੱਚ ਮੋਹਰਲੀਆਂ ਸਫ਼ਾਂ ਉੱਤੇ ਬੈਠਦਾ ਸੀ, ਉਸ ਨੂੰ ਦੀਵਾਨ ਵਿੱਚ ਸਭ ਤੋਂ ਪਿੱਛੇ ਦੂਰ ਕਰਕੇ ਬਿਠਾਉਂਦੇ। sukha Singh ਤੋਂ ਸਾਰੀਆਂ ਸੇਵਾਵਾਂ ਖੋਹ ਲਈਆਂ ਤੇ ਉਹ ਜਥੇ ਵਿੱਚ ਹੁੰਦਾ ਹੋਇਆ ਵੀ ਇਕੱਲਾ ਰਹਿ ਗਿਆ। ਇਹ ਫਿਕਰ ਉਸ ਨੂੰ ਅੰਦਰੋਂ ਅੰਦਰ ਖਾ ਰਿਹਾ ਸੀ। ਕੁੜੀਮਾਰ ਦੇ ਦਾਗ ਨੇ ਉਸ ਦਾ ਸੁੱਖ ਚੈਨ ਖੋਹ ਲਿਆ ਸੀ। ਸਾਰਾ ਦਿਨ ਖਿੜਿਆ ਰਹਿਣ ਵਾਲਾ ਚਿਹਰਾ ਮੁਰਝਾ ਗਿਆ ਸੀ। sukha Singh ਨੇ ਬੋਲਣਾ ਬਿਲਕੁਲ ਬੰਦ ਕਰ ਦਿੱਤਾ ਸੀ। ਉਸ ਨੂੰ ਵਿਸ਼ਵਾਸ ਸੀ ਕਿ ਮਹਾਰਾਜ ਆਪ ਹੀ ਕੋਈ ਬਿੱਧ ਬਣਾਉਣਗੇ ਤੇ ਖਾਲਸਾ ਪੰਥ ਮੁੜ ਉਸ ਉੱਤੇ ਤਰੁੱਠੇਗਾ ਤੇ ਉਸ ਨੂੰ ਗਲ ਨਾਲ ਲਾਏਗਾ। ਤੇ ਅੱਜ ਉਹ ਦਿਨ ਆ ਗਿਆ ਸੀ। sukha Singh ਨੇ ਗਿਲਜੇ ਦਾ ਸਿਰ ਲਾਹ ਕੇ ਖਾਲਸਾ ਪੰਥ ਦੀ ਰੱਖ ਵਿਖਾਈ ਸੀ ਤੇ ਆਪਣੇ ਪੰਥ ਦਾ ਗਵਾਚਿਆ ਹੋਇਆ ਭਰੋਸਾ ਮੁੜ ਹਾਸਲ ਕਰ ਲਿਆ ਸੀ। ਬਾਬੇ ਦੇ ਇਹਨਾਂ ਬੋਲਾਂ ਨੇ ਹੁਣ ਸਾਰੇ ਚਿਹਰਿਆਂ ਉੱਤੇ ਮੁਸਕਰਾਹਟ ਲੈ ਆਂਦੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।